ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਨਾਲ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ ਬਾਈ।
ਅੱਜ ਦੋ ਵੈੜਾਂ ਆਈਆਂ?
ਹਾਂ ਬਾਈ, ਦੋ ਵੈੜਾਂ ਲੈ ਕੇ ਆਏ।
ਇੱਕ ਦੂਜਾ ਸੂਆ, ਇੱਕ ਪਲੂਣ।
ਹਾਂ, ਇੱਕ ਪਲੂਣ ਆ, ਇੱਕ ਦੂਜਾ ਸੂਆ ਬਾਈ।
ਕਿੰਨੇ ਕਿੰਨੇ ਨੰਬਰ ਬੋਲੀ।
6284110148 ਫੋਨ ਨੰਬਰ ਆ ਬਾਈ ਆਪਣਾ।
ਠੀਕ ਆ, ਤੇ ਪਿੰਡ ਅਲਕੜੇ।
ਪਿੰਡ ਅਲਕੜੇ ਆ ਬਾਈ।
ਕੀ ਡਿਟੇਲ ਆ ਵੀਰੇ ਅੱਜ ਵੈੜਾਂ ਦੀ?
ਆਹ ਹਫਤਾ ਕੁ ਲੈਂਦੀ ਆ ਬਾਈ, ਪਲੂਣ ਵੱਛੀ ਆ ਹਜੇ।
ਕਿੰਨਾ ਕੁ ਦੁੱਧ ਕੱਢ ਦੂਗੀ?
ਇਹ ਯਾਰ ਆਪਾਂ ਬਾਹਲਾ ਦਾ ਨਹੀਂ ਕਹਿੰਦੇ, 17 ਕਿਲੋ ਦੁੱਧ ਆਰਾਮ ਨਾਲ ਦੇ ਦੂ ਬਾਈ, ਠੰਡਾ ਦੇ ਦੂ।
ਠੀਕ ਆ ਵੀਰੇ, ਕੱਢ ਨੂੰ ਬਾਹਰ ਨੂੰ ਤੋਰ ਕੇ ਦਿਖਾ ਦੇ। ਥਣ ਲੇਵਾ ਦੇਖ ਲਓ, ਆ ਪਿਲਾਂ ਪੁਲਾਂ ਬੰਨੀਆਂ ਵਾ ਵੀਰੋ, ਤੇ ਪੂਰੀ ਇੱਕ ਨੰਬਰ ਬੱਚੇ, ਕੱਦ ਕਾਠ ਪੂਰਾ ਫੁੱਲ ਆਗਾ। ਦੇਖੋ ਜੀ, ਆਹ ਕਰੋ ਚੈੱਕ, ਬੰਨ ਦੇ ਬਸ, ਆਹ ਕਰੋ ਚੈੱਕ, ਪੂਰੀ ਚੰਗੀ ਬਸ। ਦੁੱਧ ਕਿੰਨਾ ਕੱਢ ਦੂਗੀ ਵੀਰੇ ਦੀਪੂ?
17 ਕਿਲੋ ਦੁੱਧ ਦੇ ਦੂ ਯਾਰ ਬਾਈ, ਆਪਾਂ ਐਵੇਂ 20 ਪਲੱਸ ਨਹੀਂ ਕਹਿੰਦੇ ਕਿਉਂਕਿ ਗਰਮੀ ਦੋ ਦਿਨ ਹਫਤਾ ਲੈ ਜੂ, ਠੰਡੀ ਠੁੰਡੀ ਬਥੇਰੀ ਹੈਗੀ, ਐ ਨਹੀਂ ਵੀ ਗਰਮ ਆ ਪਲੂਣ ਆ, ਜਿਵੇਂ ਜਿਵੇਂ ਮਰਜ਼ੀ ਬੈਠਾ ਰਹੇ ਦੋਨੇ ਪਾਸੇ।
ਤੇ ਦਿਨ ਕਿੰਨੇ ਕੱਢ ਜੂ? ਠੀਕ ਆ, ਓਕੇ ਓਕੇ ਓਕੇ।
ਹਾਂ,
ਤੇ ਦੁੱਧ ਦੇ ਦੂਗੀ ਕਿੰਨਾ?
17 ਕਿਲੋ ਦੁੱਧ ਦੇ ਦੂ, ਦਿਨ ਹਫਤਾ ਲੈ ਜੂ।
ਤੇ ਦਿਨ ਕਿੰਨੇ ਕੱਢ ਜੂ? ਡਿਮਾਂਡ?
ਡਿਮਾਂਡ ਦੀ ਫੋਨ ਤੇ।
ਓਕੇ, ਹੁਣ 2 ਨੰਬਰ ਵਾਲੀ ਦੱਸ। ਇੱਕ ਜਰਸੀ ਇਹ ਸਾਹੀਵਾਲ ਨਾਲ ਆ ਗਈ ਨਾ ਥੋੜੀ ਜਿਹੀ।
ਇੱਕ ਹਾਂ ਸਾਹੀਵਾਲ ਗਰਜੀ ਚ ਆ ਗਈ ਥੋੜੀ ਜੀ।
ਓਕੇ, ਤੇ
ਹਾਂ, ਇਹ ਵੀ ਹਜੇ ਹਫਤਾ ਗਿਆ, ਆਪਾਂ 10 ਕੁ ਦਿਨ ਮੰਨ ਲਓ, 10 ਕੁ ਦਿਨ ਲੈ ਜੂਗੀ।
ਠੀਕ ਆ, ਠੀਕ ਆ ਵੀਰੇ,
ਝੋਲ ਝਾਲ ਚੰਗੀ ਆ, ਠੰਡੀ ਮਿੱਠੀ ਇਹ ਵੀ ਬਥੇਰੀ ਆ, ਲੈ ਜਿੱਧਰ ਦੀ ਮਰਜ਼ੀ ਬੈਠਾ ਹੈ।
ਠੀਕ ਆ ਵੀਰੇ, ਠੀਕ ਆ ਵੀਰੇ,
ਹਾਂ, ਇਹ ਚਬਾਈ ਚਬੂਈ ਨੂੰ ਥਣ ਪੂਰਾ ਚੰਗਾ ਲੱਗਿਆ ਵਾ।
ਓਕੇ। ਤੇ ਦੁੱਧ ਆਰਾਮ ਨਾਲ ਦੇ ਦੂ ਵੀਰੇ, ਤਾਂ ਮੈਥੋਂ ਗਾਰੰਟੀ ਲੈ ਲੈ, ਭੋਰਾ ਵੀ ਨਹੀਂ ਮੰਨਦੀ।
ਇਹ ਦੁੱਧ 20 ਪਲੱਸ ਹੀ ਪਾਊਗੀ ਬਾਈ। ਹਾਂ, ਗਰਮੀ ਗੁਰਮੀ ਦੇਖ ਲੈ, ਤੂੰ ਆਪ ਹੀ ਦੇਖ ਲੈ, ਧੁੱਪੇ ਖੜੀ ਹੈ ਜਿਵੇਂ, ਜਮਾਂ ਹੀ ਨਹੀਂ ਮੰਨਦੀ।
ਇਹ 2 ਨੰਬਰ ਤੇ ਹੈਗੀ, ਇਹਦੀ ਵੀ ਡਿਮਾਂਡ ਫੋਨ ਤੇ।
ਹਾਂ, ਇਹ ਵੀ ਡਿਮਾਂਡ ਕਰਾਂਗੇ।
ਓਕੇ, ਤੋਰ ਦੇ ਮਾੜੀ ਜੀ, ਤੋਰ ਕੇ ਦਿਖਾ ਦਈਏ। ਆ ਦੇਖੋ ਜੀ, ਪੂਰੀ ਬਾਈ ਨਮਾਉਣ ਦੀ ਕਿਰਪਾ ਥੋੜੀ ਜਿਹੀ ਘੱਟ ਹੀ ਕਰਦੇ ਹੈਗੇ।
ਹਾਂ, ਤੈਨੂੰ ਪਤਾ ਯਾਰ ਆਸੇ ਪਾਸੇ ਦਿਖਾ ਦੇ ਮਾਲ ਕਿੱਥੇ ਕਿੰਨਾ ਮਾਲ ਖੜਾ, ਪੱਠੇ ਪੁੱਠੇ ਜੇ ਪਾਉਣੇ ਆ ਆਪਦੇ ਬਾਈ।
ਤੇ ਸਫਾਈ ਆ ਮਾਲ ਵਾਲਾ ਖੜਾ ਦੇਖ ਪਾਸੇ ਆਸੇ। ਤੇ
ਗੇੜਾ ਥੋੜਾ ਜਿਹਾ ਲੰਮਾ ਗਾ,
ਹਾਂ ਹਾਂ ਲੰਮਾ, ਤੇ ਅਜੇ ਭੁੱਖੀਆਂ ਖੜੀਆਂ ਵਿਚਾਰੀਆਂ। ਆ ਦੇਖੋ ਜੀ, ਪੂਰੀਆਂ ਇੱਕ ਨੰਬਰ ਵਹਿੜਾਂ, ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ। ਇਹਦੀ ਮਿਲਕ ਕਪੈਸਿਟੀ 20 ਪਲੱਸ ਰਹੂਗੀ, ਉਹਦੀ 15 ਤੋਂ ਪਲੱਸ ਰਹੂਗੀ, 16 ਤੋਂ।
ਕੱਦ ਕੁੱਦ ਤਾਂ ਪੂਰਾ ਬਾਈ, ਪਲੀ ਪੁਲੀ ਸਮੀ ਸੁਮੀ ਬਥੇਰੀ ਆ ਗਈ, ਐ ਨਹੀਂ ਗੱਲ।
ਇੱਕ ਨੰਬਰ ਵਹਿੜਾਂ ਆਈਆਂ ਪੂਰੀਆਂ।
ਹਾਂ, ਝੋਲ ਝਾਲ ਦੇ ਲੈ ਲੱਗੀ ਹਾਂ, ਜਿੱਧਰ ਦੀ ਮਰਜ਼ੀ ਬੈਠਾ ਰਹਿ ਯਾਰ, ਐ ਨਹੀਂ।
ਦੇਖੋ ਆਹ ਥਣ ਵੀ ਮੱਝਾਂ ਵਾਲਾ ਲੱਗਿਆ ਵਾ, ਕਿਉਂਕਿ ਜਾਤ ਬਰੀਡ ਥੋੜੀ ਕ੍ਰਾਸ ਆ ਗਈ, ਜਦੋਂ ਥਣ ਤਾਂ ਆਟੋਮੈਟਿਕ ਹੀ ਵਧੀਆ ਹੋ ਜਾਣਾ ਹੁੰਦਾਗਾ।
ਹਾਂ
ਤੇ ਕਰ ਲਓ ਚੈੱਕ, ਜੇ ਨਾ ਵਿਕੀਆਂ ਵੀਰੇ ਸੂਈਆਂ ਹੋਈਆਂ ਦੀ ਵੀ ਪਾਵਾਂ ਵੀਡੀਓ।
ਹਾਂ, ਉਹ ਆਪਣੀ ਬਾਈ ਯਾਰ ਦੂਰੀ ਯਾਰ ਪਾਉਣ ਦੀ ਲੋੜ ਨਹੀਂ ਪੈਂਦੀ, ਤੇਰੇ ਚੈਨਲ ਤੇ ਵੇਖੀ ਜਾਂਦੀ ਆ।
ਤੇ ਨੰਬਰ ਫੇਰ ਬੋਲਦੀ। ਠੀਕ ਆ, ਤੇ ਨੰਬਰ ਬੋਲੀ।
6284110148 ਫੋਨ ਨੰਬਰ, ਪਿੰਡ ਅਲਕੜੇ।
ਪਿੰਡ ਅਲਕੜੇ। ਕਰ ਲਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।